ਅੱਜ ਆਪਾਂ ਗੱਲ ਕਰਦੇ ਹਾਂ ਕੈਨੇਡਾ ਦੇ ਇਮੀਗ੍ਰੇਸ਼ਨ ਰਿਲੇਟਡ। ਸਭ ਤੋਂ ਪਹਿਲਾਂ ਤਾਂ ਦੱਸ ਦਈਏ ਕਿ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਜਸਟਨ ਟਰੂਡੋ ਨੇ ਆਪਣਾ ਅਸਤੀਫਾ ਦੇ ਦਿੱਤਾ ਹੈ ਅਤੇ ਹੁਣ ਉਹਨਾਂ ਦੀ ਜਗ੍ਹਾ ਦੇ ਉੱਤੇ ਕੈਨੇਡਾ ਦੇ ਨਵੇਂ ਪ੍ਰਾਈਮ ਮਿਨਿਸਟਰ ਮਾਰਕ ਕੈਨਰੀ ਹੋਣਗੇ। ਤਾਂ ਇਸ ਦੇ ਨਾਲ ਨਾਲ ਹੀ ਕੈਨੇਡਾ ਦੇ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਨੇ ਵੀ ਅਸਤੀਫਾ ਦੇ ਦਿੱਤਾ ਹੈ। ਤਾਂ ਹੁਣ ਜੋ ਕੈਨੇਡਾ ਦੇ ਨਵੇਂ ਇਮੀਗ੍ਰੇਸ਼ਨ ਮਿਨਿਸਟਰ ਰੈਖੈਲ ਹੋਣਗੇ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਕੈਨੇਡਾ ਦੇ ਵਿਜ਼ਟਰ ਵੀਜ਼ਾ ਦੇ ਰਿਲੇਟਡ ਜਾਂ ਵਿਜ਼ਟਰ ਵੀਜ਼ਾ ਦੇ ਰਿਗਾਰਡਿੰਗ। ਕੈਨੇਡਾ ਦੇ ਵਿਜ਼ਟਰ ਵੀਜ਼ਾ ਦੇ ਵਿੱਚ ਜੋ ਪਿਛਲੇ 5-6 ਮਹੀਨੇ ਤੋਂ ਬਹੁਤ ਟੈਨਸ਼ਨ ਕ੍ਰੀਏਟ ਹੋ ਰਹੀ ਸੀ ਕੈਨੇਡਾ ਦੇ ਵਿਜ਼ਟਰ ਵੀਜ਼ਾ ਦੇ ਪ੍ਰੋਸੈਸਿੰਗ ਟਾਈਮ ਨੂੰ ਲੈ ਕੇ, ਜੋ ਪਹਿਲਾਂ 100 ਦਿਨ ਤੋਂ ਵੀ ਵਧੇਰੇ ਟਾਈਮ ਲੱਗਦਾ ਸੀ, ਤਾਂ ਹੁਣ ਇਸ ਦੇ ਵਿੱਚ ਇੱਕ ਚੰਗੀ ਖਬਰ ਆਈ ਹੈ ਕਿ ਹੁਣ ਉਹ ਪ੍ਰੋਸੈਸਿੰਗ ਟਾਈਮ 96 ਡੇਜ਼ ਹੋ ਚੁੱਕਿਆ ਹੈ ਤੇ ਹੌਲੀ ਹੌਲੀ ਜੋ ਕੈਨੇਡਾ ਦੇ ਵਿਜ਼ਟਰ ਵੀਜ਼ਾ ਦੇ ਬੈਕਲੌਗ ਵੀ ਸਨ, ਤਾਂ ਉਹਨਾਂ ਦੇ ਵਿੱਚ ਵੀ ਕਮੀ ਆਉਣੀ ਸ਼ੁਰੂ ਹੋਈ ਹੈ। ਤਾਂ ਇਹ ਬਹੁਤ ਹੀ ਚੰਗੀ ਖਬਰ ਹੈ। ਤਾਂ ਕੈਨੇਡਾ ਦੇ ਵਿਜ਼ਟਰ ਵੀਜ਼ਾ ਜੋ ਪਹਿਲਾਂ ਰਿਫਿਊਜ਼ਲ ਰੇਟ ਬਹੁਤ ਜ਼ਿਆਦਾ ਵੱਧ ਚੁੱਕੀ ਸੀ, ਤਾਂ ਹੁਣ ਇਸ ਦੇ ਨਾਲ ਜਦੋਂ ਜਦੋਂ ਵੀ ਆਪਾਂ ਦੇਖਦੇ ਹਾਂ ਕਿ ਕੈਨੇਡਾ ਦੇ ਰਿਫਿਊਜ਼ਲ ਜਾਂ ਕਿਸੇ ਵੀ ਕੰਟਰੀ ਦੇ ਰਿਫਿਊਜ਼ਲ ਰੇਸ਼ੋ ਵੱਧ ਜਾਂਦੀ ਹੈ, ਤਾਂ ਉਸ ਦੇ ਵਿੱਚ ਕੀ ਚੀਜ਼ ਹੁੰਦੀ ਹੈ ਕਿ ਜੋ ਨਾਨ ਜੈਨੂਅਨ ਫਾਈਲਸ ਲੱਗਦੀਆਂ ਹਨ ਤਾਂ ਉਹ ਘਟ ਜਾਂਦੀਆਂ ਨੇ। ਨਾਨ ਜੈਨੂਅਨ ਫਾਈਲਸ ਦਾ ਮਤਲਬ ਕਿ ਜੋ ਆਪਾਂ ਚੰਗੇ ਟ੍ਰੈਂਡ ਦੇ ਵਿੱਚ ਦੇਖਦੇ ਹਾਂ ਕਿ ਜੋ ਜਿਨ੍ਹਾਂ ਦੀ ਫਾਈਲ ਡਾਕੂਮੈਂਟਸ ਨਹੀਂ ਪੂਰੇ ਹੁੰਦੇ ਜਾਂ ਫਿਰ ਜਿਨ੍ਹਾਂ ਦੇ ਕੋਈ ਫਰੈਂਡ ਰਿਲੇਸ਼ਨ ਦੇ ਵਿੱਚ ਆਪਾਂ ਸਪਾਂਸਰ ਤੇ ਅਪਲਾਈ ਕਰਦੇ ਹਾਂ ਜਾਂ ਫਿਰ ਜਿਨ੍ਹਾਂ ਦੇ ਹੋਟਲ ਬੁਕਿੰਗ ਤੇ ਵੀ ਆਪਾਂ ਅਪਲਾਈ ਕਰਦੇ ਹਾਂ ਕਿ ਉਹਨਾਂ ਦੀ ਇਨਕਮ ਵਗੈਰਾ ਵੀ, ਇਨਕਮ ਸੋਰਸਿਸ ਵਗੈਰਾ ਵੀ ਘੱਟ ਹੁੰਦੇ ਹਨ, ਤਾਂ ਟ੍ਰੈਂਡ ਦੇ ਵਿੱਚ ਉਹਨਾਂ ਦੀਆਂ ਫਾਈਲਸ ਸਕਸੈਸ ਹੋ ਜਾਂਦੀਆਂ ਨੇ। ਤਾਂ ਜਦੋਂ ਰਿਫਿਊਜ਼ਲ ਰੇਟ ਵੱਧ ਜਾਂਦੀ ਹੈ ਤਾਂ ਫਿਰ ਇਹੋ ਜਿਹੀਆਂ ਫਾਈਲਾਂ ਦੀ ਰਿਫਿਊਜ਼ਲ ਆਉਣੀ ਵੀ ਲਾਜ਼ਮੀ ਹੈ ਕਿ ਇਹਨਾਂ ਦੀ ਇਹੋ ਜਿਹੀਆਂ ਫਾਈਲਾਂ ਦੀ ਰਿਫਿਊਜ਼ਲ ਵੀ ਆਉਣੀ ਵੱਧ ਜਾਂਦੀ ਹੈ। ਤਾਂ ਇਸ ਦੇ ਨਾਲ ਨਾਲ ਜੋ ਚੰਗੀਆਂ ਜੈਨੂਅਨ ਫਾਈਲਸ ਵੀ ਹੁੰਦੀਆਂ ਹਨ, ਤਾਂ ਉਹਨਾਂ ਦੀ ਵੀ ਰਿਫਿਊਜ਼ਲ ਆਉਣੀ ਸ਼ੁਰੂ ਹੋ ਜਾਂਦੀ ਹੈ। ਤਾਂ ਹੁਣ ਜੋ ਟ੍ਰੈਂਡ ਦੀ ਗੱਲ ਕਰਦੇ ਹਾਂ ਕਿ ਪਿਛਲੇ 5-6 ਮਹੀਨੇ ਤੋਂ ਟ੍ਰੈਂਡ ਸੀ ਕਿ ਜੋ ਚੰਗੀਆਂ ਜਾਂ ਫਿਰ ਟਰਾਈ ਵਾਲੀਆਂ ਫਾਈਲਸ ਹਨ, ਤਾਂ ਉਹਨਾਂ ਦੀ ਵੀ ਕਾਫੀ ਰਿਫਿਊਜ਼ਲ ਰੇਸ਼ੋ ਦੇ ਵਿੱਚ ਵਾਧਾ ਹੋਇਆ ਸੀ। ਤਾਂ ਦੱਸ ਦਈਏ ਕਿ ਹੁਣ ਜੋ ਲਾਸਟ 5-6 ਮੰਥ ਤੋਂ ਸੀ, ਤਾਂ ਉਸ ਦੇ ਵਿੱਚ ਜੋ ਟ੍ਰੈਂਡ ਚੱਲ ਰਿਹਾ ਸੀ, ਤਾਂ ਉਸ ਦੇ ਵਿੱਚ ਨਾਨ ਜੈਨੂਅਨ ਫਾਈਲਸ ਲੱਗਣੀਆਂ ਬਹੁਤ ਘਟ ਗਈਆਂ ਹਨ। ਤਾਂ ਹੁਣ ਜੋ ਵੀ ਫਾਈਲਸ ਲੱਗਦੀਆਂ ਹਨ ਜਾਂ ਲਗਾਉਣੀਆਂ ਚਾਹੁੰਦੇ ਹਨ, ਤਾਂ ਉਹ ਜੈਨੂਅਨ ਫਾਈਲਸ ਲਗਾ ਸਕਦੇ ਹਨ। ਤਾਂ ਇਸ ਦੇ ਨਾਲ ਇਹ ਹੈ ਕਿ ਇਹਦੇ ਨਾਲ ਵੀਜ਼ਾ ਸਕਸੈਸ ਰੇਸ਼ੋ ਦੇ ਵਿੱਚ ਵੀ ਫਰਕ ਪਏਗਾ। ਤਾਂ ਵੀਜ਼ਾ ਸਕਸੈਸ ਰੇਸ਼ੋ ਦੇ ਵਿੱਚ ਫਰਕ ਪੈਣ ਦੇ ਨਾਲ ਤਾਂ ਜੋ ਜੈਨੂਅਨ ਫਾਈਲਸ ਹਨ ਜਾਂ ਜਿੱਦਾਂ ਪੇਰੈਂਟਸ, ਗ੍ਰੈਂਡ ਪੇਰੈਂਟਸ ਉਹਨਾਂ ਨੂੰ ਕੈਨੇਡਾ ਦੇ ਵਿੱਚ ਰਹਿੰਦੇ, ਉਹਨਾਂ ਦੇ ਬੱਚੇ ਜੋ PR ਹਨ ਜਾਂ ਉਹ ਵਰਕ ਪਰਮਿਟ ਤੇ ਹਨ ਜਾਂ ਉਹ ਸਟੂਡੈਂਟਸ ਹਨ, ਤਾਂ ਉਹ ਆਪਣੇ ਮਦਰ ਫਾਦਰ ਜਾਂ ਬ੍ਰਦਰ ਸਿਸਟਰਸ ਨੂੰ ਵੀ ਬੁਲਾ ਸਕਦੇ ਹਨ। ਤਾਂ ਉਹਨਾਂ ਦੇ ਵੀਜ਼ਾ ਆਉਣ ਦੇ ਚਾਂਸਸ ਕਾਫੀ ਜ਼ਿਆਦਾ ਹੁੰਦੇ ਹਨ ਜਾਂ ਹੈਗੇ ਨੇ। ਤਾਂ ਇੱਕ ਗੱਲ ਹੋਰ ਦੱਸ ਦਈਏ ਕਿ ਜੋ ਜੋ ਵੀ ਕੈਨੇਡਾ ਜਾਣ ਦਾ ਪਲਾਨ ਕਰਦੇ ਹਨ ਜਾਂ ਕਰਨਾ ਚਾਹੁੰਦੇ ਹਨ, ਤਾਂ ਉਹ ਆਪਣਾ ਜੋ ਪਲਾਨ ਹੈ ਕੈਨੇਡਾ ਜਾਣ ਦਾ, ਉਹ 3 ਜਾਂ 4 ਮੰਥ ਨੂੰ ਵਿੱਚ ਰੱਖ ਕੇ ਉਹਨਾਂ ਨੂੰ ਚੱਲਣਾ ਚਾਹੀਦਾ ਹੈ। ਤਾਂ ਜਿੱਦਾਂ ਹੁਣ ਦੱਸ ਦਈਏ ਕਿ ਹੁਣ ਮਾਰਚ ਦਾ ਮਹੀਨਾ ਚੱਲ ਰਿਹਾ ਹੈ, ਤਾਂ ਤੁਸੀਂ ਅਪਰੋਕਸੀਮੇਟਲੀ ਜੂਨ ਜੁਲਾਈ ਦੇ ਵਿੱਚ ਜਾਣ ਦਾ ਪਲਾਨ ਕਰ ਸਕਦੇ ਹੋ, ਜਾਂ ਫਿਰ ਜਿਹੜੇ ਵੀ ਬੱਚੇ ਆਪਣੇ ਮਦਰ ਜਾਂ ਫਾਦਰ ਜਾਂ ਭੈਣ ਭਰਾ ਨੂੰ ਕਨਵੋਕੇਸ਼ਨ ਤੇ ਬੁਲਾਉਣਾ ਚਾਹੁੰਦੇ ਹਨ, ਤਾਂ ਉਹ ਵੀ ਉਹਨਾਂ ਦਾ ਅਪਲਾਈ ਕਰ ਸਕਦੇ ਹਨ। ਤਾਂ ਦੱਸ ਦਈਏ ਕਿ ਟੂਰਿਸਟ ਵੀਜ਼ਾ ਜਾਂ ਵਿਜ਼ਟਰ ਵੀਜ਼ਾ ਜਾਂ ਟੂਰਿਸਟ ਵੀਜ਼ਾ ਆਪਾਂ ਕਹਿ ਲਈਏ ਕਿ ਜਾਂ ਜੋ ਲੋਕ ਹੋਟਲ ਬੁਕਿੰਗ ਤੇ ਅਪਲਾਈ ਕਰਦੇ ਸਨ, ਤਾਂ ਉਹ ਆਪਣੀ ਇੱਕ ਚੰਗੀ ਆਈਟਨਰੀ ਨੂੰ ਇਮੀਗ੍ਰੇਸ਼ਨ ਆਫੀਸਰ ਅੱਗੇ ਪੇਸ਼ ਕਰਕੇ ਆਪਣਾ ਵੀਜ਼ਾ ਹਾਸਲ ਕਰ ਸਕਦੇ ਹਨ। ਤਾਂ ਦੱਸ ਦਈਏ ਕਿ ਕੈਨੇਡਾ ਜੋ ਨਵੇਂ ਕੈਨੇਡੀਅਨ ਇਮੀਗ੍ਰੇਸ਼ਨ ਮਿਨਿਸਟਰ ਰੈਖਲ ਨੇ ਵੀ ਆਪਣੀ ਪਹਿਲੀ ਸਟੇਟਮੈਂਟ ਦੇ ਵਿੱਚ ਕਿਹਾ ਹੈ ਕਿ ਅਸੀਂ ਆਪਣੇ ਇੰਡੀਆ ਨਾਲ ਜੋ ਸੰਬੰਧ ਹਰ ਇੱਕ ਸੈਕਟਰ ਦੇ ਵਿੱਚ ਚੰਗੇ ਬਣਾਉਣ ਦੀ ਕੋਸ਼ਿਸ਼ ਕਰਾਂਗੇ ਜਾਂ ਫਿਰ ਚੰਗੇ ਬਣਾਵਾਂਗੇ। ਤਾਂ ਇਸ ਦੇ ਨਾਲ ਸਿੱਧਾ ਸਿੱਧਾ ਇਹੀ ਚੰਗੀ ਖਬਰ ਹੈ ਕਿ ਜੋ ਕੈਨੇਡੀਅਨ ਇਮੀਗ੍ਰੇਸ਼ਨ ਜਾਂ ਫਿਰ ਵਿਜ਼ਟਰ ਵੀਜ਼ਾ ਦੇ ਰਿਗਾਰਡਿੰਗ ਜਾਂ ਵਰਕ ਪਰਮਿਟ ਦੇ ਰਿਗਾਰਡਿੰਗ, ਸਟੂਡੈਂਟ ਵੀਜ਼ਾ ਦੇ ਰਿਗਾਰਡਿੰਗ ਜਾਂ ਹੋਰ ਵੀ ਕੋਈ ਇਮੀਗ੍ਰੇਸ਼ਨ ਰਿਲੇਟਡ ਹੈ, ਤਾਂ ਉਸ ਦੇ ਵਿੱਚ ਸੁਧਾਰ ਆਵੇਗਾ ਜਾਂ ਫਿਰ ਵੀਜ਼ਾ ਸਕਸੈਸ ਰੇਸ਼ੋ ਦੇ ਵਿੱਚ ਫਰਕ ਪਵੇਗਾ ਹੀ ਪਵੇਗਾ। ਤਾਂ ਜੋ ਕੈਨੇਡੀਅਨ ਇਮੀਗ੍ਰੇਸ਼ਨ ਮਿਨਿਸਟਰ ਰੈਖਲ ਨੇ ਇਹ ਵੀ ਸਟੇਟਮੈਂਟ ਦਿੱਤੀ ਹੈ ਕਿ ਜੋ ਮਾਰਕ ਮਿਲਰ ਆਪਣੀ ਵੀਜ਼ਾ ਪਾਲਿਸੀਜ਼ ਦੇ ਵਿੱਚ ਜੋ ਵੀ ਉਹ ਚੇਂਜਸ ਕਰਕੇ ਗਏ ਸਨ, ਉਹ ਉੱਦਾਂ ਦੇ ਹੀ ਉੱਦਾਂ ਰਹਿਣਗੇ, ਜਾਂ ਉਹ ਆਪਣੇ ਵੀਜ਼ਾ ਕੈਪਿੰਗ ਜੋ ਕਰਕੇ ਗਏ ਹਨ, ਉਹ ਥੋੜ੍ਹੇ ਸਮੇਂ ਲਈ ਹਜੇ ਉਹ ਉੱਦਾਂ ਹੀ ਵਰਕ ਕਰਨਗੇ ਉਸ ਦੇ ਉੱਤੇ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਆਉਣ ਵਾਲੇ ਕੁਝ ਕੁ ਮਹੀਨਿਆਂ ਦੇ ਵਿੱਚ ਇਸ ਦੇ ਵਿੱਚ ਵੀ ਚੇਂਜਸ ਹੋਣ ਦੇ ਅਸਾਰ ਹੋ ਸਕਦੇ ਹਨ, ਕਿਉਂਕਿ ਉਹਨਾਂ ਨੇ ਆਪਣੀ ਸਟੇਟਮੈਂਟ ਦੇ ਵਿੱਚ ਕਿਹਾ ਕਿ ਅਸੀਂ ਇਸ ਨੂੰ ਵੀ ਰਿਵਿਊ ਕਰਾਂਗੇ। ਤਾਂ ਇਹ ਵੀ ਇੱਕ ਚੰਗੀ ਖਬਰ ਹੈ ਕਿ ਜੋ ਵੀ ਮਤਲਬ ਕਿ ਇਸ ਦੇ ਵਿੱਚ ਕੁਝ ਚੇਂਜਸ ਜਾਂ ਕਮੀਆਂ ਪਾਈਆਂ ਗਈਆਂ ਤੇ ਉਹਦੇ ਵਿੱਚ ਉਹ ਉਸ ਨੂੰ ਚੇਂਜਸ ਕਰਨਗੇ। ਤੇ ਦੱਸ ਦਈਏ ਕਿ ਪਹਿਲਾਂ ਨਾਲੋਂ ਤਾਂ, ਜਿੱਦਾਂ ਮੈਂ ਪਹਿਲਾਂ ਵੀ ਦੱਸ ਚੁੱਕਿਆ ਕਿ ਪਹਿਲਾਂ ਨਾਲੋਂ ਤਾਂ ਵਿਜ਼ਟਰ ਵੀਜ਼ਾ ਦੇ ਪ੍ਰੋਸੈਸਿੰਗ ਟਾਈਮ ਦੇ ਵਿੱਚ ਵੀ ਬਹੁਤ ਜ਼ਿਆਦਾ ਫਰਕ ਪਿਆ ਹੈ ਤੇ ਇਸ ਦੇ ਨਾਲ ਵੀਜ਼ਾ ਸਕਸੈਸ ਰੇਸ਼ੋ ਦੇ ਵਿੱਚ ਵੀ ਫਰਕ ਪਿਆ ਹੈ ਪਹਿਲਾਂ ਨਾਲੋਂ। ਤਾਂ ਦੱਸ ਦਈਏ ਕਿ ਜਿਨ੍ਹਾਂ ਦੀਆਂ ਫਾਈਲਸ ਰਿਫਿਊਜ਼ ਹੋ ਚੁੱਕੀਆਂ ਸੀ ਜਾਂ ਜੋ ਪਹਿਲਾਂ ਰਿਫਿਊਜ਼ਲਸ ਜਿਨ੍ਹਾਂ ਦੀਆਂ ਸਨ, ਤਾਂ ਉਹ ਵੀ ਆਪਣੀ ਫਾਈਲ ਨੂੰ ਰੀਲੌਜ ਕਰ ਸਕਦੇ ਨੇ, ਤਾਂ ਜੋ ਜੈਨੂਅਨ ਫਾਈਲਸ ਹੈ। ਤਾਂ ਹਾਂ, ਇੱਕ ਚੀਜ਼ ਹੋਰ ਹੈ, ਇਸ ਦੇ ਵਿੱਚ ਦੇਖਣਾ ਪਏਗਾ ਕਿ ਉਹਨਾਂ ਦੀ ਗਰਾਊਂਡ ਰਿਫਿਊਜ਼ਲਸ ਕੀ ਸੀ, ਉਹਨਾਂ ਦੇ ਰਿਫਿਊਜ਼ ਹੋਣ ਦੇ ਕਾਰਨ ਕੀ ਸਨ। ਤਾਂ ਉਹਨਾਂ ਨੂੰ ਚੰਗੀ ਤਰ੍ਹਾਂ ਰੀਡ ਆਊਟ ਕਰਨ ਤੋਂ ਬਾਅਦ ਵਿੱਚ ਹੀ ਤੁਸੀਂ ਆਪਣੀ ਫਾਈਲ ਨੂੰ ਲਗਾ ਸਕਦੇ ਹੋ। ਦੱਸ ਦਈਏ ਕਿ ਜੇ ਤੁਸੀਂ ਵੀ ਆਪਣੀ ਫਾਈਲਸ ਦੇ ਰਿਗਾਰਡਿੰਗ ਜਾਂ ਕੁਝ ਵੀ ਤੁਸੀਂ ਪੁੱਛਗਿੱਛ ਕਰਨੀ ਚਾਹੁੰਦੇ ਹੋ ਜਾਂ ਇਨਕੁਆਇਰੀ ਹੈ ਤੁਹਾਡੀ ਕੋਈ ਵੀ, ਤਾਂ ਸਕਰੀਨ ਦੇ ਉੱਤੇ ਦਿੱਤੇ ਗਏ ਨੰਬਰਾਂ ਉੱਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਸਾਨੂੰ, ਜਾਂ ਕੁਝ ਹੋਰ ਤੁਸੀਂ ਸਟੂਡੈਂਟ ਵੀਜ਼ਾ ਜਾਂ ਵਿਜ਼ਟਰ ਵੀਜ਼ਾ ਦੇ ਰਿਗਾਰਡਿੰਗ ਜਾਂ ਵਰਕ ਪਰਮਿਟ ਦੇ ਰਿਗਾਰਡਿੰਗ। ਵਰਕ ਪਰਮਿਟ ਦੱਸ ਦਈਏ ਕਿ ਵਰਕ ਪਰਮਿਟ ਜੋ ਸਟੂਡੈਂਟ ਓਪਨ ਵਰਕ ਪਰਮਿਟ ਹੋ ਗਿਆ, ਜੋ ਕੈਨੇਡਾ ਦੇ ਵਿੱਚ ਬੱਚੇ ਰਹਿੰਦੇ ਨੇ ਉਹ, ਤੇ ਜਾਂ ਫਿਰ ਜੋ ਆਪਣੇ ਨੈਨੀ ਵੀਜ਼ਾ ਦੇ ਰਿਗਾਰਡਿੰਗ, ਜਾਂ ਫਿਰ ਤੁਸੀਂ ਆਪਣੇ ਅਦਰ ਕੋਈ ਹੋਰ ਕੁਐਰੀ ਹੈ ਤੁਹਾਡੀ, ਤਾਂ ਤੁਸੀਂ ਉਸ ਦੇ ਰਿਲੇਟਡ ਸਾਡੇ ਨਾਲ ਜਾਂ ਸਾਡੀ ਕੰਪਨੀ ਦੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਤੁਹਾਨੂੰ ਵੀ ਇਹ ਵੀਡੀਓ ਵਧੀਆ ਲੱਗੀ ਤਾਂ ਅੱਗੇ ਵੀ ਇਸ ਨੂੰ ਸ਼ੇਅਰ ਕਰਿਓ, ਤਾਂ ਸਬਸਕ੍ਰਾਈਬ ਵਾਲਾ ਬਟਨ ਦਬਾਉਣਾ, ਪ੍ਰੈਸ ਕਰਨਾ ਨਾ ਭੁੱਲਿਓ। ਇਸ ਦੇ ਨਾਲ ਨਾਲ ਬੈਲ ਆਈਕਨ ਵਾਲਾ ਵੀ ਬਟਨ ਪ੍ਰੈਸ ਕਰਨਾ ਨਾ ਭੁੱਲਿਓ। ਧੰਨਵਾਦ।